ਨਹੀਂ, ਨਹੀਂ, ਬੁਲਾਉਣਾ ਅਸੀਂ।
ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਲੋਹ ਲੰਗਰ ਸਥਾਨ ਵੈਰੋਵਾਰ ਸੂਏ ਉੱਪਰ, ਜਿੱਥੇ ਹਰ ਸਾਲ ਇਹ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਨੂੰ ਸਮਰਪਿਤ ਇੱਕ ਵਿਸ਼ਾਲ nagarkirtan ਕੱਢਿਆ ਜਾਂਦਾ ਹੈ, ਜੋ ਸਾਰੇ ਜੰਡਿਆਲੇ ਸ਼ਹਿਰ ਚੋਂ ਹੁੰਦਾ ਆ, ਸਮਾਪਤੀ ਗੁਰੂ ਲੋਹ ਲੰਗਰ ਸਥਾਨਾਂ ਤੇ ਹੁੰਦੀ ਹੈ। ਇਹ ਦੋਵੇਂ ਮਹੱਲੇ ਰਲ ਕੇ ਸੰਗਤਾਂ ਜਿਹੜੀਆਂ ਵਾ ਗੁਰੂ ਕੇ ਲੰਗਰਾਂ ਦੀ ਸੇਵਾ ਵੀ ਕਰਦੀਆਂ ਹਨ ਅਤੇ ਸਾਰੇ ਹੀ ਰਲ ਮਿਲ ਕੇ ਇੱਥੇ ਸੇਵਾ ਕਰਦੇ ਹਨ ਅਤੇ ਸਾਰਿਆਂ ਨੂੰ ਹੀ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਸੰਗਤਾਂ ਨੂੰ ਬੇਨਤੀ ਹੈ ਵੀ ਇਹ nagarkirtan ਕੱਢਣ ਦਾ ਇੱਕੋ ਹੀ ਇੱਕ ਮਕਸਦ ਹੈ ਕਿ ਜਿਹੜੀਆਂ ਸੰਗਤਾਂ ਨੇ ਗੁਰੂ ਵਾਲੇ ਬਣੋ, ਆਪਣੇ ਨਸ਼ੇ ਤਿਆਗੋ ਅਤੇ ਗੁਰੂ ਕੇ ਸਿੱਖ ਬਣ ਕੇ ਆਪਾਂ ਇਹ ਲਹਿਰ ਨੂੰ ਅੱਗੇ ਵਧਾ ਕੇ ਅਤੇ ਨਸ਼ਿਆਂ ਤੋਂ ਮੁਕਤ ਕਰਾ ਕੇ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਈਏ। ਸਾਰੀਆਂ ਸੰਗਤਾਂ ਦਾ ਸਾਡੇ ਬਾਬਾ ਬਲਵਿੰਦਰ ਸਿੰਘ ਦਾ ਬਹੁਤ ਵੱਡਾ ਸਹਿਯੋਗ ਹੈ, ਜੋ ਗੁਰੂ ਕੇ ਸੰਗਤਾਂ ਵਾਸਤੇ ਲੰਗਰ ਹਾਲ ਵਾਸਤੇ 18 ਮਰਲੇ ਜਗ੍ਹਾ ਲੈ ਕੇ ਸੋਹਣਾ ਲੰਗਰ ਹਾਲ ਬਣਾਉਣ ਦਾ ਤਿਆਰੀ ਕਰ ਰਹੇ ਹੈ ਅਤੇ ਸਾਰੀਆਂ ਸੰਗਤਾਂ ਦਾ ਵੱਧ ਚੜ੍ਹ ਕੇ ਸਹਿਯੋਗ ਨੇ। ਆਪ ਸਭ ਸੰਗਤਾਂ ਦਾ ਵੀ ਵੱਧ ਚੜ੍ਹ ਕੇ ਸਹਿਯੋਗ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਜੀਵਨ ਸਫਲਾ ਕਰੋ। ਇਹ 11ਵਾਂ ਨਗਰ ਕੀਰਤਨ ਹੈ। ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਚੱਲ ਰਿਹਾ ਸਾਰਾ ਕੁਝ। ਲੋਹ ਲੰਗਰ ਤੇ ਹਰ ਪੂਰਨਮਾਸ਼ੀ ਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦਿਆਂ ਹੀ ਗੁਰੂ ਕੇ ਲੰਗਰ ਚਾਲੂ ਹੋ ਜਾਂਦੇ ਹਨ ਅਤੇ ਪੁੰਨਿਆ ਨੂੰ ਸਮਾਪਤੀ ਤੋਂ ਬਾਅਦ ਲੰਗਰ ਦੀ ਸਮਾਪਤੀ ਕੀਤੀ ਜਾਂਦੀ ਹੈ ਤੇ ਸੰਗਰਾਂਦ ਤੇ ਇੱਕ ਦਿਨ ਲੰਗਰ ਲਾਇਆ ਜਾਂਦਾ ਹੈ। ਇਹ ਆਪ ਸਭ ਸੰਗਤਾਂ ਦਾ ਹੀ ਸਹਿਯੋਗ ਹੈ, ਪਿਆਰ ਹੈ ਜੋ ਇਹ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਲੋਹ ਲੰਗਰ ਸਥਾਨ ਵੈਰੋਵਾਰ ਸੂਏ ਉੱਪਰ, ਜਿੱਥੇ ਹਰ ਸਾਲ ਇਹ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਨੂੰ ਸਮਰਪਿਤ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਂਦਾ ਹੈ, ਜੋ ਸਾਰੇ ਜੰਡਿਆਲੇ ਸ਼ਹਿਰ ਚੋਂ ਹੁੰਦਾ ਆ, ਸਮਾਪਤੀ ਲੋਹ ਲੰਗਰ ਸਥਾਨਾਂ ਤੇ ਹੁੰਦੀ ਹੈ। ਇਹ ਦੋਵੇਂ ਮਹੱਲੇ ਰਲ ਕੇ ਸੰਗਤਾਂ ਜਿਹੜੀਆਂ ਵਾ ਗੁਰੂ ਕੇ ਲੰਗਰਾਂ ਦੀ ਸੇਵਾ ਵੀ ਕਰਦੀਆਂ ਹਨ ਅਤੇ ਸਾਰੇ ਹੀ ਰਲ ਮਿਲ ਕੇ ਇੱਥੇ ਸੇਵਾ ਕਰਦੇ ਹਨ ਅਤੇ ਸਾਰਿਆਂ ਨੂੰ ਹੀ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਸੰਗਤਾਂ ਨੂੰ ਬੇਨਤੀ ਹੈ ਵੀ ਇਹ ਨਗਰ ਕੀਰਤਨ ਕੱਢਣ ਦਾ ਇੱਕੋ ਹੀ ਇੱਕ ਮਕਸਦ ਹੈ ਕਿ ਜਿਹੜੀਆਂ ਸੰਗਤਾਂ ਨੇ ਗੁਰੂ ਵਾਲੇ ਬਣੋ, ਆਪਣੇ ਨਸ਼ੇ ਤਿਆਗੋ ਅਤੇ ਗੁਰੂ ਕੇ ਸਿੱਖ ਬਣ ਕੇ ਆਪਾਂ ਇਹ ਲਹਿਰ ਨੂੰ ਅੱਗੇ ਵਧਾ ਕੇ ਅਤੇ ਨਸ਼ਿਆਂ ਤੋਂ ਮੁਕਤ ਕਰਾ ਕੇ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਈਏ। ਸਾਰੀਆਂ ਸੰਗਤਾਂ ਦਾ, ਸਾਡੇ ਬਾਬਾ ਬਲਵਿੰਦਰ ਸਿੰਘ ਦਾ ਬਹੁਤ ਵੱਡਾ ਸਹਿਯੋਗ ਹੈ, ਜੋ ਗੁਰੂ ਕੇ ਸੰਗਤਾਂ ਵਾਸਤੇ ਲੰਗਰ ਹਾਲ ਵਾਸਤੇ 18 ਮਰਲੇ ਜਗ੍ਹਾ ਲੈ ਕੇ ਸੋਹਣਾ ਲੰਗਰ ਹਾਲ ਬਣਾਉਣ ਦਾ ਤਿਆਰੀ ਕਰ ਰਹੇ ਹੈ ਅਤੇ ਸਾਰੀਆਂ ਸੰਗਤਾਂ ਦਾ ਵੱਧ ਚੜ੍ਹ ਕੇ ਸਹਿਯੋਗ ਨੇ। ਆਪ ਸਭ ਸੰਗਤਾਂ ਦਾ ਵੀ ਵੱਧ ਚੜ੍ਹ ਕੇ ਸਹਿਯੋਗ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਜੀਵਨ ਸਫਲਾ ਕਰੋ। ਇਹ 11ਵਾਂ ਨਗਰ ਕੀਰਤਨ ਹੈ। ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਚੱਲ ਰਿਹਾ ਸਾਰਾ ਕੁਝ। ਲੋਹ ਲੰਗਰ ਤੇ ਹਰ ਪੂਰਨਮਾਸ਼ੀ ਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦਿਆਂ ਹੀ ਗੁਰੂ ਕੇ ਲੰਗਰ ਚਾਲੂ ਹੋ ਜਾਂਦੇ ਹਨ ਅਤੇ ਪੁੰਨਿਆ ਨੂੰ ਸਮਾਪਤੀ ਤੋਂ ਬਾਅਦ ਲੰਗਰ ਦੀ ਸਮਾਪਤੀ ਕੀਤੀ ਜਾਂਦੀ ਹੈ ਤੇ ਸੰਗਰਾਂਦ ਤੇ ਇੱਕ ਦਿਨ ਲੰਗਰ ਲਾਇਆ ਜਾਂਦਾ ਹੈ। ਇਹ ਆਪ ਸਭ ਸੰਗਤਾਂ ਦਾ ਹੀ ਸਹਿਯੋਗ ਹੈ, ਪਿਆਰ ਹੈ ਜੋ ਇਹ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।